ਹਾਂਜੀ, ਹੁਣ ਤੁਸੀਂ ਕੋਈ ਵੀ ਜਦੋਂ ਸੂਟ ਕਟਿੰਗ ਕਰਦੇ ਆ ਪਸ਼ਮੀਨੇ ਦਾ ਬਾਡਰ ਵਾਲਾ, ਤਾਂ ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ, ਜਿਵੇਂ ਕਿ ਨੀਚੇ ਇਸ ਤਰ੍ਹਾਂ ਇਹਦੇ ਬਾਡਰ ਹੈ ਤੇ ਇਹ ਆਪਾਂ ਪੁੱਠਾ ਕਰਕੇ ਕਮੀਜ਼ ਵਿਛਾਇਆ ਹੋਇਆ ਤੇ ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਗਾ ਲਿਆ, ਠੀਕ ਹੈ। ਤੇ ਇਹਦੇ ਫਰੰਟ ਤੇ ਇਸ ਤਰ੍ਹਾਂ ਫੱਟੀ ਬਣੀ ਹੋਈ ਹੈ, ਠੀਕ ਹੈ। ਆਹ ਵਾਲੀ ਜਿਹੜੀ ਵਿੱਚ ਦਿਸ ਰਹੀ ਹੈ ਨਾ, ਇਸ ਤਰੀਕੇ ਨਾਲ ਚੌਰਸ ਇਹ ਫੱਟੀ ਬਣੀ ਹੋਈ ਹੈ ਤੇ ਇਹਦੀ ਲੈਂਥ ਜਿਹੜੀ ਆ ਉਹ ਲੈਂਥ ਦੇ ਹਿਸਾਬ ਨਾਲ ਫੱਟੀ ਆਪਣੀ ਇਹ ਕਟਿੰਗ ਹੁੰਦੀ ਹੈ, ਠੀਕ ਹੈ। ਲੰਬਾਈ ਜਿਹੜੀ ਇਹਨਾਂ ਦੀ 39 ਹੈ। ਤੇ ਜਿਵੇਂ ਕਿ ਕੋਈ ਵੀ ਸੂਟ ਦੀ ਲੈਂਥ ਘੱਟ ਹੋਵੇ ਤੇ ਇਹ ਫੱਟੀ ਬਣੀ ਹੁੰਦੀ ਹੈ ਜਿਹੜੀ, ਉਹ ਨਾ ਆਉਂਦੀ ਹੋਵੇ ਵਿੱਚ, ਤਾਂ ਆਪਾਂ ਕਿਸ ਤਰੀਕੇ ਨਾਲ ਇਹਨੂੰ ਕਟਿੰਗ ਕਰਨਾ, ਠੀਕ ਹੈ। ਇਹ ਆਪਾਂ ਫੱਟੀ ਜਿਹੜੀ ਆ ਇੱਥੇ ਆਪਾਂ ਲਗਾਉਣ ਵਾਸਤੇ ਕਿਸ ਤਰੀਕੇ ਨਾਲ ਇਹਨੂੰ ਕਟਿੰਗ ਕਰਨਾ। ਤੁਸੀਂ ਸਭ ਤੋਂ ਪਹਿਲਾਂ ਇੱਦਾਂ ਨਿਸ਼ਾਨ ਲਗਾ ਲੈਣੇ ਆਪਦੇ ਸੂਟ ਦੇ ਹਿਸਾਬ ਨਾਲ, ਠੀਕ ਹੈ। ਤੇ ਇਹ ਨਿਸ਼ਾਨ ਲਗਾਉਣ ਤੋਂ ਬਾਅਦ ਜਿਹੜਾ ਆਪਣਾ ਫੱਟੀ ਇੱਥੋਂ ਕਟਿੰਗ ਨਹੀਂ ਕਰਨਾ ਆਪਾਂ ਤੀਰਾ, ਤੇ ਜਿੰਨੀ ਜਿੰਨੀ ਫੱਟੀ ਹੈ ਇਹਦੇ ਹਿਸਾਬ ਨਾਲ ਇਸ ਤਰ੍ਹਾਂ ਨਿਸ਼ਾਨ ਲਾ ਲੈਣੇ ਆ ਤੇ ਉੱਪਰੋਂ ਰੱਖ ਕੇ ਆਪਾਂ ਫਿਰ ਇਸ ਤਰ੍ਹਾਂ ਇਹਨੂੰ ਕਟਿੰਗ ਕਰਨਾ, ਠੀਕ ਹੈ। ਤੇ ਇਹ ਤੁਸੀਂ ਮੇਰੀ ਪੂਰੀ ਵੀਡੀਓ ਦੇਖਣ ਲਈ ਪਲੀਜ਼ ਮੇਰੇ ਚੈਨਲ ਤੇ ਜਾਓ ਤੇ ਉੱਥੇ ਆਪਾਂ ਨੇ ਪੂਰੀ ਸੂਟ ਦੀ ਕਟਿੰਗ ਦੱਸੀ ਹੈ ਤੁਹਾਨੂੰ ਤੇ ਕਿਸ ਤਰੀਕੇ ਨਾਲ ਆਪਾਂ ਇਹਨੂੰ ਕਟਿੰਗ ਕਰਨਾ ਤੇ ਕਿਸ ਤਰੀਕੇ ਨਾਲ ਆਪਾਂ ਇਹਨੂੰ ਸਟਿਚ ਕਰਨਾ, ਠੀਕ ਹੈ। ਇਹ ਫੱਟੀ ਆਪਾਂ ਲਾ ਕੇ ਕਿਸ ਤਰੀਕੇ ਆਪਾਂ ਇਹਨੂੰ ਸਟਿਚ ਕਰਕੇ ਫੱਟੀ ਵਾਲਾ ਸੂਟ ਬਣਾ ਸਕਦੇ ਹਾਂ, ਫਿਰ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਤੇ ਆਪਣੇ ਪੂਰੇ ਸੂਟ ਦੀ ਕਟਿੰਗ।